ਦੋਸਤੋ, ਸਤਿ ਸ੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਨਾ ਮੈਂ ਬੜੀ ਖਾਸ ਇੰਪੋਰਟੈਂਟ ਇੱਕ ਜਾਣਕਾਰੀ ਦੇਣ ਲੱਗਿਆ ਵਾਂ। ਇਹ ਜਾਣਕਾਰੀ ਉਹਨਾਂ ਵੀਰਾਂ ਦੇ ਲਈ ਨੇ ਜਿਹੜੇ ਥੋੜ੍ਹੇ ਜਿਹੇ ਲੋ ਲੈਵਲ ਦੇ ਵਿੱਚ ਲੇਬਰ ਕਰਦੇ ਨੇ ਜਾਂ ਛੋਟੇ-ਮੋਟੇ ਕੰਮ ਕਰਦੇ ਨੇ। ਉਹਨਾਂ ਦੀਆਂ ਇੱਛਾਵਾਂ ਹੁੰਦੀਆਂ ਨੇ ਅਸੀਂ ਫੋਰਨ ਕੰਟਰੀ ਦੇ ਵਿੱਚ ਜਾ ਕੇ ਵਰਕ ਕਰੀਏ, ਬਾਹਰ ਪੈਸਾ ਕਮਾ ਸਕੀਏ। ਜ਼ਿਆਦਾਤਰ ਮੇਰੇ ਵੀਰ ਉਹ ਅਰਬ ਕੰਟਰੀਆਂ ਤੱਕ ਸੀਮਿਤ ਹੁੰਦੇ ਨੇ। ਜਦੋਂ ਇਹਨਾਂ ਦੇ ਦਿਮਾਗ ਦੇ ਵਿੱਚ ਵੀਰਾਂ ਦੇ ਖਿਆਲ ਆਉਂਦਾ ਵਾ ਕਿ ਅਸੀਂ ਯੂਰਪ ਵੱਲ ਦੇਖੀਏ ਜਾਂ ਥੋੜ੍ਹੀ ਵੱਡੀ ਕੰਟਰੀ ਵੱਲ ਦੇਖੀਏ, ਉਹਨਾਂ ਵੱਲ ਫਿਰ ਇਹ ਸੋਚਦੇ ਨੇ ਅਸੀਂ ਕਿਸੇ ਏਜੰਟ ਨਾਲ ਗੱਲਬਾਤ ਕਰੀਏ ਜਿਹੜਾ ਸਾਨੂੰ ਯੂਰਪ ਕੰਟਰੀ ਦੇ ਵਿੱਚ ਕਿਤੇ ਵੀ ਵਰਕ ਵੀਜ਼ੇ 'ਤੇ ਭੇਜ ਦੇਵੇ। ਉਹ ਚੀਜ਼ਾਂ ਦਾ ਜ਼ਿਆਦਾਤਰ ਮੇਰੇ ਵੀਰ ਧੋਖੇ ਦਾ ਸ਼ਿਕਾਰ ਹੋ ਜਾਂਦੇ ਨੇ ਜਾਂ ਲਾਰਿਆਂ ਦੇ ਵਿੱਚ ਰਹਿ ਜਾਂਦੇ ਨੇ ਜਾਂ ਉਹਨਾਂ ਕੋਲ ਇਹ ਸੋਚ ਪਾਉਂਦੇ ਨੇ ਕਿ ਸਾਡੇ ਕੋਲ 8-10 ਲੱਖ ਰੁਪਇਆ ਆਉਣਾ ਨਹੀਂ, ਅਸੀਂ ਜਾ ਨਹੀਂ ਸਕਦੇ। ਇਸ ਤਰ੍ਹਾਂ ਦੇ ਜਿੰਨੇ ਵੀ ਮੇਰੇ ਵੀਰ ਨੇ, ਜਿੰਨੇ ਵੀ ਮੇਰੇ ਦੋਸਤ ਨੇ, ਉਹਨਾਂ ਦੇ ਲਈ ਇੱਕ ਮੈਂ ਖਾਸ ਜਾਣਕਾਰੀ ਹੈ, ਮੇਰੀ ਇਨਫੋਰਮੇਸ਼ਨ ਦੇਣ ਲੱਗਿਆ। ਇਹ ਮੇਰੀ ਜਿਹੜੀ ਜਾਣਕਾਰੀ ਆ ਬਹੁਤ ਖਾਸ ਆ, ਬੜੀ ਧਿਆਨ ਦੇ ਨਾਲ ਪੂਰੀ ਵੀਡੀਓ ਸੁਣਿਓ ਤੇ ਪੂਰੀ ਇਹ ਵੀਡੀਓ ਸ਼ੇਅਰ ਵੀ ਕਰਿਓ, ਕਿਉਂਕਿ ਇਹ ਵੀਡੀਓ ਦੇ ਨਾਲ ਕਾਫੀ ਉਸ ਕੈਟਾਗਰੀ ਦੇ, ਉਸ ਲੈਵਲ ਦੇ ਬੰਦਿਆਂ ਦਾ ਭਲਾ ਹੋਣ ਵਾਲਾ ਵਾ, ਫਾਇਦਾ ਹੋਣ ਵਾਲਾ ਵਾ, ਜਿਹੜੇ ਬੰਦੇ ਬਹੁਤ ਹੀ ਘੱਟ ਖਰਚੇ ਦੇ ਵਿੱਚ ਯੂਰਪ ਕੰਟਰੀ ਦੇ ਵਿੱਚ ਜਾਂ ਕਿਸੇ ਵੱਡੀਆਂ ਕੰਟਰੀਆਂ ਦੇ ਵਿੱਚ, ਅਮਰੀਕਾ, ਕੈਨੇਡਾ, ਕਿਤੇ ਵੀ ਜਾਣਾ ਚਾਹੁੰਦੇ ਨੇ। ਮੈਂ ਇਹਦੇ ਵਿੱਚ ਜਿਹੜੀ ਤੁਹਾਨੂੰ ਜਾਣਕਾਰੀ ਦੇਣੀ ਆ, ਇਹ ਨਹੀਂ ਜਾਣਕਾਰੀ ਦੇਣੀ ਕਿ ਇੱਦਾਂ ਤੁਸੀਂ ਮੇਰੇ ਕੋਲੇ ਆ ਜਾਓ, ਮੈਂ ਤੁਹਾਡਾ ਵੀਜ਼ਾ ਲਵਾ ਕੇ ਦਿੰਦਾ, ਮੈਂ ਆਹ ਕਰਦਾ ਜਾਂ ਉਹ ਕਰਦਾ। ਇੱਦਾਂ ਦੀ ਨਹੀਂ ਇਨਫੋਰਮੇਸ਼ਨ ਮੈਂ ਦੇਣ ਲੱਗਿਆ। ਇਹਦੇ 'ਚ ਜਿਹੜੀ ਇਨਫੋਰਮੇਸ਼ਨ ਮੈਂ ਦੇਣੀ ਆ ਤੁਹਾਨੂੰ, ਜਦੋਂ ਆਪਾਂ ਕਿਸੇ ਵੀ ਏਜੰਟ ਕੋਲੇ ਵੀਜ਼ਾ ਲਵਾਉਣ ਜਾਂਦੇ ਆ, ਉਹ ਆਪਾਂ ਨੂੰ ਰਿਕੁਆਇਰਮੈਂਟ ਦੱਸਦਾ ਵਾ, ਤੁਸੀਂ ਕਿਉਂ ਜਾਣਾ ਵਾ, ਕਿਵੇਂ ਜਾਣਾ, ਬਹੁਤ ਜ਼ਿਆਦਾ ਸਵਾਲ ਦੱਸਦਾ ਵਾ। ਇਹ ਜਿਹੜਾ ਮੇਰਾ ਸਫ਼ਰ ਸ਼ੁਰੂ ਹੋਇਆ ਸੀ, ਅੱਜ ਤੋਂ 2 ਸਾਲ ਪਹਿਲਾਂ ਸ਼ੁਰੂ ਹੋਇਆ ਸੀਗਾ, ਜਦੋਂ ਮੈਂ ਆਪਦੇ ਕਿਸੇ ਮਿੱਤਰ ਪਿਆਰੇ ਦੇ ਨਾਲ ਕਿਸੇ ਏਜੰਟ ਕੋਲੇ ਗਿਆ ਸੀਗਾ ਫਾਈਲ ਬਾਹਰ ਦੀ ਲਾਉਣ ਦੀ ਖਾਤਰ। ਤੇ ਉਹਨਾਂ ਨੇ ਜਿਹੜੀ ਸਾਨੂੰ ਦੱਸਿਆ ਸੀ, ਤੁਸੀਂ ਆਹ ਸਾਨੂੰ ਸਾਡੇ ਡਾਕੂਮੈਂਟ ਪੂਰੇ ਕਰੋ, ਤੁਹਾਡਾ ਵੀਜ਼ਾ ਲੱਗ ਜਾਊਗਾ। ਸਵਾਲ ਇੱਥੇ ਖੜ੍ਹਾ ਹੋ ਜਾਂਦਾ ਵਾ, ਮੇਰਾ ਵੀਰ ਉਹ ਨਾਰਮਲੀ ਇੱਕ ਇਲੈਕਟ੍ਰੀਸ਼ਨ ਦਾ ਕੰਮ ਕਰਦਾ ਸੀਗਾ, ਛੋਟੀ ਮੋਟੀ ਦੁਕਾਨ ਸੀ ਉਹਦੀ, ਲਗਭਗ 15-20 ਹਜ਼ਾਰ ਰੁਪਏ ਮਹੀਨੇ ਦੀ ਉਹਦੀ ਇਨਕਮ ਸੀਗੀ। ਉਹ ਬੰਦੇ ਕੋਲੇ ਉਸ ਚੀਜ਼ ਦੇ ਡਾਕੂਮੈਂਟ ਜਾਂ ਉਸ ਲੈਵਲ ਦੀ ਇਨਕਮ ਜਾਂ ਉਸ ਲੈਵਲ ਦਾ ਕੰਪਨੀ ਨੂੰ ਜਾਂ ਉਸ ਕੰਟਰੀ ਨੂੰ ਸੈਟਿਸਫਾਈ ਕਰਵਾਉਣ ਦਾ ਕੁਛ ਵੀ ਹੈ ਨਹੀਂ ਸੀਗਾ। ਪਰ ਸਾਨੂੰ ਏਜੰਟ ਨੇ ਜਾਂ ਜਿਹੜੇ ਕੰਸਲਟੈਂਟ ਨੇ ਜਿਹੜੇ ਦੱਸਦੇ ਆ, ਉਹਨਾਂ ਨੂੰ ਸਾਨੂੰ ਦੱਸਤਾ, ਭਾਈ ਸਾਨੂੰ ਵੀਜ਼ਾ ਲੈਣ ਦੀ ਖਾਤਰ ਆਹ ਆਹ ਰਿਕੁਆਇਰਮੈਂਟਸ ਨੇ, ਤੁਹਾਨੂੰ ਪੂਰੀਆਂ ਕਰਨੀਆਂ ਪੈਣਗੀਆਂ। ਜਿਹੜਾ ਮੇਰੀ ਇਨਫੋਰਮੇਸ਼ਨ ਆ, ਜਿਹੜੀ ਮੇਰੀ ਜਾਣਕਾਰੀ ਆ, ਉਹ ਰਿਕੁਆਇਰਮੈਂਟ ਨੂੰ ਪੂਰੀ ਕਰਨ ਦੀ ਖਾਤਰ ਹੀ ਆ।
ਅਸੀਂ ਉਸ ਬੰਦੇ ਦਾ ਜੋ ਵੀ ਫਾਈਲ ਮੈਂ ਦੇਖਣੀ ਸ਼ੁਰੂ ਕਰਤੀ, ਮੇਰੀ ਉਹ ਗੱਲ ਚੰਗੀ ਤਰ੍ਹਾਂ ਸਮਝ ਲੱਗ ਗਈ ਮੈਨੂੰ ਕਿ ਇਹ ਕਿਵੇਂ ਹੋ ਸਕਦਾ ਵਾ। ਉਸ ਚੀਜ਼ ਨੂੰ ਲੈ ਕੇ ਮੈਂ ਲਗਭਗ 2 ਸਾਲ ਇੱਕ ਪ੍ਰੈਕਟੀਕਲ ਦੇ ਤੌਰ 'ਤੇ ਇੱਕ ਵਰਕ ਕਰਿਆ, ਇੱਕ ਕੰਮ ਕਰਿਆ। ਉਹ ਕੰਮ ਦਾ ਰਿਜ਼ਲਟ ਸਾਨੂੰ ਇੰਨਾ ਵਧੀਆ ਮਿਲਿਆ, ਉਹ ਬੰਦੇ ਨੂੰ ਮੈਂ ਅੱਜ ਬਾਹਰ ਪਹੁੰਚਾਉਣ ਦੇ ਵਿੱਚ ਕਾਮਯਾਬ ਹੋ ਗਿਆ। ਅੱਜ ਬੰਦਾ ਉਹ ਬਾਹਰਲੀ ਕੰਟਰੀ ਦੇ ਵਿੱਚ ਬੈਠਾ ਵਾ, ਬੜੀ ਵੱਡੀ ਕੰਟਰੀ 'ਚ ਬੈਠਾ ਉਹ, ਅਤੇ ਬੜਾ ਵਧੀਆ ਦਿਲ ਨੂੰ ਸਕੂਨ ਮਿਲਿਆ, ਬੜਾ ਵਧੀਆ ਲੱਗਿਆ। ਇਹਦੇ 'ਚ ਜਿਹੜਾ ਖਰਚਾ ਆਉਣਾ ਵਾ, ਜਿਹੜਾ ਖਰਚਾ ਬਿਲਕੁਲ ਇੱਕ ਨਾ ਮਾਤਰ ਹੀ ਆ, ਕੋਈ ਬਹੁਤਾ ਵੱਡਾ ਖਰਚਾ ਨਹੀਂ ਹੈਗਾ। ਜਾਣੀ ਦੀ ਇਸ ਪ੍ਰੋਸੈਸ ਨੂੰ ਫੋਲੋ ਕਰਨਾ, ਇਸ ਤਰੀਕੇ ਨੂੰ ਕਰਨਾ। ਮੈਂ ਇਸ ਪ੍ਰੋਸੈਸ ਨੂੰ ਇਸ ਵੀਡੀਓ ਦੇ ਵਿੱਚ ਦੱਸੂੰਗਾ ਨਹੀਂ। ਨਾ ਦੱਸਣ ਦਾ ਵੀ ਇੱਕ ਬਹੁਤ ਵੱਡਾ ਕਾਰਨ ਆ ਕਿ ਇਹ ਜਿਹੜੀ ਗੱਲ ਆ ਮੈਂ ਲੀਕ ਨਹੀਂ ਕਰਨੀ ਚਾਹੁੰਦਾ। ਮੇਰੇ ਨਾਲ ਸਿਰਫ ਉਹੀ ਵੀਰ ਸੰਪਰਕ ਕਰਨ, ਉਹਨਾਂ ਵੀਰਾਂ ਨੂੰ ਹੀ ਮੈਂ ਰਾਹ ਪਾਊਂਗਾ ਜਿਹੜੇ ਵਾਕਈ ਬਹੁਤ ਹੀ ਘੱਟ ਖਰਚੇ 'ਚ, ਜਾਣੀ ਦੀ ਤੁਹਾਡਾ ਲਗਭਗ 60-70 ਹਜ਼ਾਰ ਰੁਪਏ ਦੇ ਵਿੱਚ ਯੂਰਪ ਕੰਟਰੀ ਅਤੇ 1.5 ਤੋਂ 2 ਲੱਖ ਰੁਪਏ 'ਚ ਅਮਰੀਕਾ, ਕੈਨੇਡਾ ਜਾਣਾ ਚਾਹੁੰਦੇ ਨੇ। ਸਿਰਫ ਉਹੀ ਮੇਰੇ ਨਾਲ ਵੀਰ ਸੰਪਰਕ ਕਰਨ। ਅਤੇ ਹਾਂ, ਇਹਦੇ ਵਿੱਚ ਕੁਛ ਕੰਡੀਸ਼ਨਾਂ ਨੇ, ਮੈਂ ਤੁਹਾਨੂੰ ਕਲੀਅਰ ਦੱਸ ਦਿੰਦਾ। ਜਿਹੜੇ ਬੰਦੇ ਨੇ ਫਾਈਲ ਲਾਉਣੀ ਆ, ਯੂਰਪ ਕੰਟਰੀ ਵਾਸਤੇ ਲਾਉਣੀ ਆ ਜਾਂ ਕੈਨੇਡਾ, ਅਮਰੀਕਾ ਕਿਤੇ ਵੀ ਲਾਉਣੀ ਆ, ਉਹ ਬੰਦਾ ਜੇ ਅਰਬ ਕੰਟਰੀ ਤੋਂ ਵਾਪਸ ਆਇਆ ਹੋਇਆ ਵਾ, ਕਮ ਸੇ ਕਮ ਉਹਦਾ 4 ਸਾਲ ਦਾ ਗੈਪ ਚਾਹੀਦਾ ਵਾ। 4 ਸਾਲ ਤੋਂ ਪਲੱਸ ਹੋਵੇ ਤਾਂ ਕੋਈ ਇਸ਼ੂ ਨਹੀਂ ਹੈਗਾ, ਘੱਟ ਨਾ ਹੋਵੇ। ਉਮਰ ਉਹਦੀ ਘੱਟ ਤੋਂ ਘੱਟ 23-24 ਸਾਲ ਦੀ ਹੋਵੇ, 23-24 ਸਾਲ ਤੋਂ ਉਮਰ ਘੱਟ ਨਾ ਹੋਵੇ ਅਤੇ 4 ਸਾਲ ਤੋਂ ਵੱਧ ਉਹ ਗੈਪ ਹੋਣਾ ਚਾਹੀਦਾ ਉਹਦਾ ਬਾਹਰੋਂ ਆਏ ਹੋਏ ਦਾ। ਇੱਥੇ ਉਹ ਕੋਈ ਵੀ ਕੰਮ ਕਰਦਾ ਵਾ। ਹਾਂ, ਇੱਕ ਚੀਜ਼ ਹੋਰ, ਥੋੜ੍ਹੀ ਜਿਹੀ ਬੰਦੇ ਦੀ ਪਰਸਨੈਲਿਟੀ ਬੈਸਟ ਹੋਵੇ, ਵਧੀਆ ਹੋਵੇ ਅਤੇ ਬੰਦੇ ਨੂੰ ਥੋੜ੍ਹਾ ਗੱਲ ਕਰਨ ਦਾ ਲਹਿਜ਼ਾ ਅਤੇ ਤਰੀਕਾ ਇਹ ਆਉਣਾ ਜ਼ਰੂਰੀ ਆ। ਐਜੂਕੇਸ਼ਨ ਬੰਦੇ ਕੋਲੇ ਜੇ ਪਲੱਸ 2 ਹੈਗੀ ਆ, 10ਵੀਂ ਪੜ੍ਹਿਆ ਹੋਇਆ, ਫਿਰ ਤਾਂ ਬਹੁਤ ਬੈਸਟ ਆ। ਜੇ ਨਹੀਂ ਵੀ ਪੜ੍ਹਿਆ ਹੋਇਆ ਬੰਦਾ, ਪਰ ਉਹਨੂੰ ਗੱਲਬਾਤ ਕਰਨ ਦਾ ਲਹਿਜ਼ਾ ਹੈਗਾ ਉਹਦੇ ਕੋਲੇ, ਥੋੜ੍ਹੀ ਬਹੁਤੀ ਨੌਲੇਜ ਰੱਖਦਾ ਵਾ, ਉਹ ਵੀ ਬੰਦਾ ਠੀਕ ਹੋ ਜਾਊਗਾ। ਬਸ ਸਾਰਿਆਂ ਨਾਲੋਂ ਵੱਡੀ ਜਿਹੜੀ ਇਹਦੇ ਵਿੱਚ ਖਾਸ ਗੱਲ ਆ, ਇਹੀ ਆ ਕਿ ਬੰਦਾ 4 ਸਾਲ ਤੋਂ ਪਹਿਲਾਂ ਦਾ ਰਿਟਰਨ ਨਾ ਹੋਵੇ। 4 ਸਾਲ ਬੰਦੇ ਨੂੰ ਦੁਬਈ ਜਾਂ ਕਿਸੇ ਵੀ ਅਰਬ ਕੰਟਰੀ ਤੋਂ ਆਏ ਨੂੰ ਹੋ ਚੁੱਕੇ ਹੋਣ। ਜੇ ਉਹਨੂੰ 2 ਸਾਲ ਆਏ ਨੂੰ ਹੋਏ ਆ ਜਾਂ 3 ਸਾਲ ਆਏ ਨੂੰ ਹੋਏ ਆ, ਫਿਰ ਇਹਦੇ ਵਿੱਚ ਕੇਸ ਥੋੜ੍ਹਾ ਰਿਸਕੀ ਆ। ਇਹਦੇ ਵਿੱਚ ਮੈਂ ਤੁਹਾਨੂੰ 80 ਤੋਂ 90% ਚਾਂਸ ਦੱਸਦਾ ਵਾਂ ਵੀਜ਼ਾ ਕਲੀਅਰ ਹੋਣ ਦੇ। ਜੇ ਵੀਜ਼ਾ ਨਹੀਂ ਵੀ ਕਲੀਅਰ ਹੁੰਦਾ, ਤੁਹਾਡਾ ਇਹਦੇ ਵਿੱਚ ਨੁਕਸਾਨ ਨਹੀਂ ਹੋਣਾ ਕੋਈ ਵੀ, ਪੈਸੇ ਦਾ ਲੋਸ ਨਹੀਂ ਕੋਈ ਹੈਗਾ। ਜੇ ਥੋੜ੍ਹੇ ਜਿਹੇ ਪੈਸਿਆਂ ਦਾ ਬੰਦਾ ਤੁਸੀਂ ਰਿਸਕ ਲੈ ਸਕਦੇ ਹੋ, 20-30 ਹਜ਼ਾਰ ਰੁਪਏ ਦਾ। ਉਹ ਵੀ ਪੈਸੇ ਤੁਹਾਡੇ ਤੋਂ ਮੈਂ ਨਹੀਂ 20-30 ਹਜ਼ਾਰ ਰੁਪਏ ਲੈਣਾ। ਇਹਦੇ ਵਿੱਚ ਮੰਨ ਲਓ ਜੇ ਤੁਸੀਂ ਯੂਰਪ ਕੰਟਰੀ ਦਾ ਵੀਜ਼ਾ ਅਪਲਾਈ ਕਰਦੇ ਹੋ, ਉਹਦੀ ਐਮਬੈਸੀ ਫੀਸ ਮੇਨ ਆ ਤੇ 5-7 ਹਜ਼ਾਰ ਰੁਪਇਆ ਕੰਸਲਟੈਂਟ ਦੀ ਫੀਸ ਆ ਜਿਹੜੀ, ਲਗਭਗ 10 ਤੋਂ 15 ਹਜ਼ਾਰ ਰੁਪਏ ਦਾ ਰਿਸਕ ਹੋਊਗਾ, 15,000 ਰੁਪਏ ਦਾ ਟੋਟਲੀ ਜੇ ਯੂਰਪ ਵਾਸਤੇ ਦੇਖਣਾ ਵਾ। ਜੇ ਤੁਸੀਂ ਅਮਰੀਕਾ, ਕੈਨੇਡਾ ਵਾਸਤੇ ਦੇਖ ਰਹੇ ਹੋ, ਤੁਹਾਡਾ ਲਗਭਗ 30 ਜਾਂ 40 ਹਜ਼ਾਰ ਰੁਪਏ ਦਾ ਰਿਸਕ ਆ। ਤੁਹਾਡੀ ਇਸ ਵਿਸ਼ੇ ਤੇ ਕਿਸੇ ਵੀ ਵੀਰ ਨੇ ਮੇਰੇ ਨਾਲ ਇਹ ਸਲਾਹ ਕਰਨੀ ਆ ਜਾਂ ਗੱਲਬਾਤ ਕਰਨੀ ਆ, ਮੈਂ ਤੁਹਾਡੇ ਫੋਨ ਦੀ ਵੇਟ ਕਰੂੰਗਾ। ਮੈਂ ਫੋਨ ਤੇ ਹੀ ਗੱਲ ਕਰ ਸਕਦਾ ਵਾਂ। ਇਹ ਮੈਂ ਦੁਬਾਰੇ ਦੱਸਣ ਲੱਗਿਆ, ਇਹ ਇਨਫੋਰਮੇਸ਼ਨ ਬਹੁਤ ਖਾਸ ਆ। ਜੇ ਮੈਂ ਇਹ ਵੀਡੀਓ ਦੇ ਵਿੱਚ ਸ਼ੇਅਰ ਕਰਕੇ ਤੁਹਾਨੂੰ ਦੇਤੀ ਤਾਂ ਇਹ ਇਸ ਚੀਜ਼ ਦੀ ਵੈਲਿਊ ਨਹੀਂ ਰਹਿਣੀ ਕੋਈ। ਸਿਰਫ ਇਹਦੇ ਵਿੱਚ ਮੈਨੂੰ ਲਗਭਗ 50 ਕੁ ਬੰਦੇ ਚਾਹੀਦੇ ਆ, ਕਿਉਂਕਿ ਮੈਂ ਹੁਣ ਇੱਕ ਬੰਦੇ ਤੇ ਇਹ ਚੀਜ਼ ਨੂੰ ਅਜਮਾ ਕੇ ਦੇਖਿਆ ਵਾ, ਇੱਕ ਬੰਦੇ ਤੇ ਮੈਂ ਅਜਮਾਉਣ ਦੇ ਵਿੱਚ ਕਾਮਯਾਬ ਰਹਿ ਗਿਆ। ਹੁਣ ਮੈਨੂੰ 50 ਬੰਦੇ ਚਾਹੀਦੇ ਨੇ, 50 ਬੰਦੇ ਚਾਹੀਦੇ ਆ, ਜਿਨ੍ਹਾਂ ਦਾ ਲਗਭਗ 1.5 ਤੋਂ 2 ਸਾਲ ਦਾ। ਹਾਂ, ਇੱਕ ਚੀਜ਼ ਹੋਰ, ਇਹਦੇ ਵਿੱਚ ਆਏਂ ਨਹੀਂ ਹੈਗਾ ਤੁਸੀਂ ਅੱਜ ਹੀ ਮੇਰੇ ਨਾਲ ਆਏ ਤੇ ਤੁਸੀਂ ਅਗਲੇ 2 ਮਹੀਨਿਆਂ ਦੇ ਵਿੱਚ ਜਾਂ 6 ਮਹੀਨਿਆਂ ਦੇ ਵਿੱਚ ਯੂਰਪ ਕੰਟਰੀ ਚਲੇ ਜਾਓਗੇ। ਕਮ ਸੇ ਕਮ 2 ਸਾਲ ਦਾ ਪੀਰੀਅਡ ਲੱਗਦਾ ਵਾ ਬਾਹਰ ਜਾਣ ਦਾ। 2 ਸਾਲ ਦਾ ਜੇ ਤੁਹਾਡੇ ਕੋਲ ਸਬਰ ਹੈਗਾ ਵਾ, ਜੇ ਤੁਹਾਨੂੰ ਲੱਗਦਾ ਸੀ ਅੱਜ ਅਸੀਂ ਇਹ ਕੰਮ ਕਰਨ ਸ਼ੁਰੂ ਕਰਤਾ, ਉਹ ਤੋਂ 2 ਸਾਲ ਦੇ ਵਿੱਚ ਤੁਹਾਨੂੰ ਮੈਂ 100% ਗਾਰੰਟੀ ਦਿੰਦਾ ਵਾਂ ਕਿ ਤੁਹਾਡੇ ਬਾਹਰ ਜਾਣ ਦੇ 80 ਤੋਂ 90% ਚਾਂਸ ਹੈਗੇ ਨੇ ਯੂਰਪ ਕੰਟਰੀ ਦੇ ਵਿੱਚ, ਮਾਤਰ ਹੀ 20-30 ਹਜ਼ਾਰ ਰੁਪਏ ਦੇ ਵਿੱਚ। ਕੁਛ ਨਹੀਂ, ਬਾਕੀ ਟਿਕਟ ਜਿਹੜੀ ਲੱਗਣੀ ਆ, ਉਹ ਤੁਹਾਡਾ ਵੀਜ਼ਾ ਲੱਗਣ ਤੋਂ ਬਾਅਦ 'ਚ ਹੁੰਦੀ ਆ। ਤੇ ਇਹ ਵਿਜ਼ਟਰ ਵੀਜ਼ਾ ਹੋਊਗਾ, ਟੂਰਿਸਟ ਵੀਜ਼ਾ ਹੋਊਗਾ, ਕੋਈ ਵਰਕ ਵੀਜ਼ੇ ਦੀ ਨਹੀਂ ਮੈਂ ਗੱਲ ਕਰ ਰਿਹਾ। ਕਿਸੇ ਵੀ ਵੀਰ ਨੇ ਮੇਰੇ ਨਾਲ ਸਲਾਹ ਕਰਨੀ ਆ, ਜੇ ਮੇਰੀ ਇਸ ਚੀਜ਼ ਬਾਰੇ ਜਾਣਕਾਰੀ ਲੈਣੀ ਆ, ਮੇਰਾ ਨੰਬਰ ਹੈਗਾ 98722 50817, 98722 50817 ਤੇ ਮੈਨੂੰ ਐਨੀ ਟਾਈਮ ਜਦੋਂ ਵੀ ਮਰਜ਼ੀ ਕਾਲ ਕਰਕੇ ਮੇਰੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਆਪਾਂ ਇਸ ਚੀਜ਼ ਦੇ ਵਿੱਚ ਤੁਹਾਨੂੰ ਮੈਂ ਪੂਰੀ ਜਾਣਕਾਰੀ ਦੇ ਦੂੰਗਾ। ਆਹ ਤੁਸੀਂ ਕੰਮ ਕਰੋ, ਤੁਹਾਡੇ ਪੇਪਰ ਡਾਕੂਮੈਂਟ ਪੂਰੇ ਤਿਆਰ ਹੋ ਜਾਣਗੇ, ਤੁਸੀਂ ਬਾਹਰ ਜਾ ਸਕਦੇ ਹੋ। ਧੰਨਵਾਦ ਜੀ।